ਲੋ ਵੀ ਦੋਸਤੋ, ਇਹ ਜਾਣ ਵਾਲਿਆਂ ਚੋਂ ਨਹੀਂ ਗਿਆ। ਦੇਖੋ ਜੀ, ਚੁੱਲ੍ਹੇ ਚਾਲੇ ਲਿਆ ਕੇ ਰੱਖੇ ਹੋਏ ਯਾਰ ਮਹਾਵੀਰ।
ਕਿਆ ਬਾਤ ਆ ਨਾ।
ਇਹ ਤਾਂ ਨਹੀਂ ਹਿੱਲਦੇ ਇੱਥੋਂ ਹਨਾ?
ਨਾ, ਇਹ ਨਹੀਂ, ਇਹਨਾਂ ਨੇ ਕਹਿੰਦਾ ਹਿੱਲਣਾ ਫਰਿੱਜ ਵੇਖ।
ਉਹ ਤੁਹਾਡਾ ਭਲਾ ਜੇ, ਉਹ ਫਰਿੱਜ ਲੱਦੀ ਕਰੇ। ਇਹ ਫਰਿੱਜ ਚੱਲਦੀ ਆ? ਆ ਲਾਈਟ ਕਿੱਥੋਂ ਲਈ ਅੰਕਲ ਜੀ?
ਆਹ ਵੇ ਖੰਭੇ ਤੋਂ, ਸਰਕਾਰੀ ਖੰਭੇ ਤੋਂ
ਸਿੱਧਾ ਸਿੱਧੀ ਲਾਈ ਰੱਖੀ ਆ।
ਕਿਆ ਬਾਤ ਆ।
ਲੈ ਵੀ ਸੱਜਣੋ, ਸਿੱਧੀ ਲਾਈਟ ਵਿੱਚ।
ਉਹਨੇ ਇੱਕ ਹੋਰ ਚੀਜ਼ ਫਰਿੱਜ ਮੱਲੀ, ਇੱਧਰ ਦੇਖ,
ਆਹ ਦੇਖ,
ਉਧਰ ਫਰਿੱਜ ਤਾਂ ਵੇਖ ਲੈ, ਵਾਹ ਵਾਹ। ਅੱਛਾ, ਅੰਦਰ ਬ੍ਰੈਡ ਬਰੂਡ, ਦੁੱਧ, ਦਹੀਂ, ਪਨੀਰ, ਵਾਹ, ਠੀਕ
ਇੱਧਰ ਰੱਖ।
ਸਭ ਕੁਛ,
ਆ, ਸਾਰੀਆਂ ਸਹੂਲਤਾਂ ਹੈ।
ਹਾਂ,
ਸਾਰੀਆਂ ਸਹੂਲਤਾਂ।
ਮਿੱਤਰਾਂ ਦੀ ਟਰਾਲੀ 'ਚ ਸਾਰੀਆਂ ਸਹੂਲਤਾਂ।
ਇੱਧਰ ਆ
ਲਓ ਜੀ, ਇੱਧਰ ਅੱਗੇ ਤੁਹਾਨੂੰ ਵਿਖਾਉਣੇ। ਵਾਹ ਤੇਰੇ ਵਾਹਿਗੁਰੂ। ਪਿੰਡ ਦੇਵੀ ਲਾਲ, ਏਸੀ ਗੱਡ
ਏਸੀ ਕੱਢਿਆ ਇੱਧਰ।
ਦੇਵੀ ਵਾਲਾ, ਦੇਵੀ ਵਾਲਾ।
ਰੱਖਿਆ ਦੇਵੀ ਵਾਲਾ ਤੋਂ ਦੋਸਤੋ ਜੀ, ਕੋਟਕਪੂਰਾ ਦਿਹਾਤੀ ਬੀੜ ਰੋਡ। ਟਰਾਲੀ ਸ਼ਿੰਗਾਰ ਰੱਖੀ ਗੁਰੂ ਤੁਸੀਂ ਤਾਂ।
ਤੁਹਾਡਾ ਭਲਾ ਹੋ ਜੀ।
ਕੰਮ ਬੜਾ ਟੈਟਮ ਟੈਟਰ ਕਰ ਰੱਖਿਆ ਹੈ ਹੁੰਦਾ।
ਉਹਨੇ ਚਿਰ ਦਾ ਆਹ ਵੇਲੋ, ਆਲੂ ਗੋਭੀ ਸਬਜ਼ੀ ਬਣੀ ਪਈ ਆ।
ਹਾਂ,
ਮੋਦੀ ਆਪ ਤਾਂ ਸਾਲਾ ਮੇਰਾ ਛੜਾ ਤੇ ਭੈਣ ਦੇ ਖਸਮ ਨੇ ਸਾਨੂੰ ਇਹ ਰੋਟੀਆਂ ਪਕਾਉਣ ਲਾਤਾ ਵਾਲਿਆਂ ਨੂੰ ਹੈ।
ਸਹੀ ਗੱਲ ਆ।
ਨਹੀਂ ਆਉ ਚਾਹੀਦਾ ਭੈਣ ਚੋਦਾ, ਆਪ ਤਾਂ ਤੈਨੂੰ ਕੋਈ ਲੀੜੇ ਧੋਤੇ ਨਹੀਂ ਮਿਲਦੇ।
ਉਹ ਮੱਚਦਾ ਸੀਗਾ, ਉਹ ਕਹਿੰਦਾ ਇਹ ਇਹ ਮੈਂ ਛੜਾ, ਇਹ ਵੀ ਇਹ ਵੀ ਛੜੇ ਰਹਿਣ।
ਇਹ ਵੀ ਛੜੇ ਰਹਿਣ।
ਹਾਂ, ਉਹ ਤਾਂ ਕਰਕੇ ਆਪਾਂ ਨੂੰ ਬਿਠਾ ਰੱਖਿਆ ਉਹਨੇ।
ਹਾਂ, ਆਹ ਵੇਲਾ ਬਾਈ ਜੀ, ਸਾਰਾ ਕੁਝ ਸਾਡੇ ਕੋਲੇ ਆ।
ਐਂ ਆ ਨਾ ਗੱਲ। ਹਾਂ,
ਉਹ ਵੇਲਾ ਸਾਡੇ ਭਰਾ ਆਉਂਦੇ ਆ ਤੇ ਲੰਗਰ ਦੇ ਜਾਂਦੇ ਆ। ਚੱਕੋ ਬਈ ਓਏ, ਖਾਓ ਕੀ ਖਾਣਾ ਕਿਸੇ ਨੇ।
ਇੱਕ ਗੱਲ ਆ, ਬੰਦੇ ਬਣਾਤਾ ਆਪਾਂ ਨੂੰ, ਰੋਟੀਆਂ ਰਾਟੀਆਂ ਪਕਾਉਣ ਦਾ ਲਾਤਾ ਨਾ।
ਤੇ ਜਾ ਯਾਰ, ਰੋਟੀਆਂ ਪਕਾਉਣ ਦਾ। ਉਹ ਮੋਦੀ ਕਿਹੜੇ ਬਾਗ ਦੀ ਗੋਂਗਲੂ ਆ?
ਇਹ ਤਾਂ ਆਪਣਾ ਕਿੱਤਾ ਹੀ ਹੈ, ਬਣਾਉਣਾ ਹੀ ਹੈ ਘਰੇ ਵੀ।
ਇਹ ਕੀਤਾ।
ਨਹੀਂ, ਮੋਦੀ ਕਿਹੜੇ ਬਾਗ ਦਾ ਗੋਂਗਲੂ ਆ ਯਾਰ ਆਪਣੇ ਤੇ ਹੈ?
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਸਾਰੇ ਪੰਜਾਬ ਨੂੰ ਕਰਤਾ ਇਕੱਠਾ।
ਪੰਜਾਬ ਨੂੰ ਕਿ ਹਰਿਆਣਾ ਨੂੰ, ਸਾਰਿਆਂ ਨੂੰ ਇਕੱਠਾ ਕਰਤਾ।
ਹਾਂ, ਯਾਨੀ ਕਿ ਭੁੱਖਾ ਕਿਸੇ ਨੂੰ ਰਹਿਣ ਨਹੀਂ ਦਿੰਦੇ।
ਇਹੀ ਵੱਡੇ ਨੂੰ ਕਿਹਾ ਸੀ ਨਾ ਬਾਦਲ ਨੇ।
ਨਾ ਬਾਈ ਨਾ ਨਾ, ਭੁੱਖਾ ਕਿੱਥੇ ਯਾਰ?
ਹਾਂ,
ਜਿਹੜੇ ਵੇਖ ਯਾਰ, ਬਦਾਮਾਂ ਵਾਲੀ ਖੀਰ ਆਉਂਦੀ ਆ, ਬਦਾਮ ਦੇ ਕੇ ਜਾਂਦੇ ਆ, ਹਲਵਾ ਬਣ ਕੇ ਆਉਂਦਾ ਉਹ ਯਾਰ
ਅੱਛਾ,
ਇਹ ਸੰਧਵਾਂ ਤੋਂ ਆਈਆਂ ਜਲੇਬੀਆਂ।
ਬਾਈ, ਉਹ ਦੂਜੇ ਲਾਉਂਦੇ ਆ
ਉਹ ਠੀਕ
ਇੱਥੇ
ਗਜਰੇਲਾ ਬਣਾ ਕੇ ਲਾਉਂਦੇ ਦੇਸੀ ਘਿਓ ਦੇ।
ਆ।
ਖਾ ਮੱਲੀ ਕਰਾਂ ਜਲੇਬੀ।
ਲਓ ਜੀ, ਸੰਧੂਆਂ ਤੋਂ ਜਲੇਬੀਆਂ।
ਆਹ ਜਲੇਬੀ ਖਾਓ, ਦੇਸੀ ਘਿਓ ਦੀ ਆ ਬਾਈ ਜੀ ਇਹ।
ਅੱਛਾ,
ਇਹ ਦੇਸੀ ਘਿਓ ਦੀਆਂ ਵੰਡ ਕੇ ਗਏ ਸਾਡੇ ਭਰਾ ਅੱਜ।
ਦੇਸੀ ਘਿਓ ਦੀਆਂ ਜਲੇਬੀਆਂ।
ਹਾਂ, ਦੇਸੀ ਘਿਓ ਦੀਆਂ।
ਮਹਾਵੀਰ ਓਏ, ਖਾ ਕੇ ਵੇ ਓਏ,
ਖਾ ਕੇ ਵੇਖੋ, ਖਾ ਕੇ
ਪੂਰੀਆਂ ਸਵਾਦ ਪੂਰੀਆਂ।
ਪੂਰੀਆਂ ਸਿਰਾਂ ਨਾ।
ਦੇਸੀ ਘਿਓ।
ਉਹ ਤਾਂ ਹੀ ਤਾਂ ਡਰੀ ਜਾਂਦਾ ਉਹ, ਉਹਨੂੰ ਪਤਾ ਵੀ ਜੇ ਦਿੱਲੀ ਪਹੁੰਚ ਗਏ ਇਹਨਾਂ ਨੇ ਨਹੀਂ ਉੱਠਣਾ ਹਨਾ।
ਇਸੇ ਗੱਲੋਂ ਹੀ ਡਰਦਾ ਨਾ ਉਹ।
ਉਹ ਤਾਂ
ਪਰ ਕਾਰਨ ਗੱਲ ਕਿ ਪਤਾ ਕੀ ਆ ਬਾਈ ਜੀ, ਮੋਦੀ ਨੂੰ ਆਪ ਹੋਣਾ ਚਾਹੀਦਾ ਵੀ ਹਾਂ ਵੀ ਅਸੀਂ ਤੇਰੇ ਤੁਹਾਡੇ ਨਾਲ ਖੜੇ ਆ।
ਹਾਂ,
ਇੱਥੇ ਕੰਧਾਂ ਕੱਢਦੀਆਂ, ਉੱਧਰ ਕੰਧਾਂ ਕੱਢਦੀਆਂ। ਇਹਦੇ ਨਾਲ ਸਾਡਾ ਗਵਾਂਢੀ ਦੇਸ਼ ਪਾਕਿਸਤਾਨ ਹੀ ਚੰਗਾ, ਜਿਹੜਾ ਕਹਿੰਦਾ ਬਾਬਾ ਨਨਕਾਣਾ ਸਾਹਿਬ ਦੇ ਆ ਕੇ ਦਰਸ਼ਨ ਤਾਂ ਕਰ ਲਓ।
ਉਹੀ ਚੰਗਾ, ਦਰਸ਼ਨ ਕਰ ਜੋ। ਸਹੀ ਗੱਲ ਹੈ।
ਪਰ ਇਹ ਸਾਲਾ ਮੇਰਾ ਉਹ ਗਾਂਹ ਟੱਪਿਆ ਪਿਆ ਵੀ ਸਾਡਾ ਗਵਾਂਢੀ ਦੇਸ਼ ਤਾਂ ਚੰਗਾ ਹੀ ਆ ਇਹਦੇ ਨਾਲੋਂ।
ਹਾਂ
ਉਹ ਸਾਡਾ ਬਗਾਨਾ ਦੇਸ਼ ਹੈ, ਇਹ ਤਾਂ ਸਾਡਾ ਆਪਦਾ ਦੇਸ਼ ਹੈ। ਤੂੰ ਕਹਿ ਵੀ ਆਉਣ ਦੋ ਮੇਰੇ ਕੋਲੇ ਜਿਹੜਾ ਆਉਂਦਾ, ਉਹ ਕਹੇ ਵੀ ਆਉਣ ਦੇ ਬਾਈ, ਕੋਈ ਨਹੀਂ, ਦੁੱਖ ਤਕਲੀਫ ਤਾਂ ਮੈਨੂੰ ਦੱਸਣਗੇ।
ਹਾਂ, ਸਹੀ। ਹਾਂ ਹਾਂ, ਕੀ ਵਿਗਾੜੇ?
ਕੀ ਖੱਟੜ ਸਰਕਾਰ ਦਾ ਅਸੀਂ ਵਿਗਾੜਿਆ ਸੀ ਬਈ? ਕੀ ਹਰਿਆਣੇ ਦਾ ਵਿਗਾੜਿਆ ਸੀ ਅਸੀਂ? ਕੁਛ ਵਿਗਾੜਿਆ ਸੀ ਹਰਿਆਣੇ ਦਾ?
ਬਿਲਕੁਲ ਸਹੀ ਗੱਲ। ਨਹੀਂ ਵਿਗਾੜੇ, ਨਹੀਂ ਵਿਗਾੜੇ।
ਨਹੀਂ ਵਿਗਾੜਿਆ ਨਾ। ਹਰਿਆਣਾ ਸਾਡਾ, ਸਾਡੇ ਭਾਈਚਾਰੇ ਆ, ਸਾਡਾ ਛੋਟਾ ਭਾਈਚਾਰਾ ਹੈ, ਸਾਡਾ ਸਾਰਾ ਕੁਝ ਆ।
ਹਾਂ, ਹੂੰ,
ਫਿਰ ਖੱਟੜ ਸਾਡੇ ਕੋਲੇ ਦੁਸ਼ਮਣ ਕਿਉਂ ਬਣਦਾ ਸਾਡਾ?
ਬਣਦਾ। ਸਹੀ ਗੱਲ ਹੈ ਜੀ, ਬਿਲਕੁਲ ਅੰਕਲ, ਸਹੀ ਗੱਲ ਤੁਹਾਡੀ।
ਖੱਟੜ ਨੂੰ ਦੁਸ਼ਮਣ ਨਹੀਂ ਬਣਨਾ ਚਾਹੀਦਾ, ਖੱਟੜ ਨੂੰ ਕਹਿਣਾ ਚਾਹੀਦਾ ਵੀ ਆ ਜਾਓ ਵੀ।
ਜਿਹੜੇ ਆਗੂ ਆ ਸੂਝਵਾਨ ਬਹੁਤ
ਸਰਦਾਰ ਡੱਲੇਵਾਲ ਜਗਜੀਤ ਸਿੰਘ ਜੀ, ਉਹਨਾਂ ਦੇ ਅਗਵਾਈ ਹੇਠ ਅਸੀਂ ਚੱਲਣਾ। ਜਦੋਂ ਉਹਨਾਂ ਨੇ ਕਹਿਤਾ ਬਾਰਡਰ ਚੱਕਣਾ, ਇਹ ਬਾਰਡਰ ਵੀ ਚੱਕ ਦੇਂਗੇ, ਕੋਈ ਚੀਜ਼ ਚੱਕ ਦੇਂਗੇ।
ਹੂੰ ਚੱਕ ਦੋਗੇ ਕੱਲ ਨੂੰ ਫਿਰ ਕੁਝ ਹੋ ਜੇ?
ਬਸ ਕਾਲ ਦੀ ਢੇਕ ਆ ਸਾਨੂੰ, ਕੋਈ ਦਿੱਕਤ ਨਹੀਂ, ਕੋਈ ਚੱਕਰ ਨਹੀਂ,
ਕੋਈ ਗੋਲੀ ਗਾਲੀ ਤੋਂ ਡਰ ਨਹੀਂ? ਅੱਛਾ, ਸ਼ੰਭੂ ਇੱਕ ਚੱਲ ਗਈ ਹੈ ਗੋਲੀ।
ਕੋਈ ਚੱਕਰ ਨਹੀਂ। ਫਿਰ ਕੀ ਹੋ ਗਿਆ, ਬੰਦਿਆਂ ਤੇ ਚੱਲਦੀਆਂ ਆਉਂਦੀਆਂ,
ਅੱਛਾ, ਬੰਦਿਆਂ ਤੇ ਹੀ ਚੱਲਦੀਆਂ, ਇਹ ਵੀ ਗੱਲ ਸਹੀ ਵੇ ਬਈ, ਹੌਸਲਾ ਬੁਲੰਦ ਆ। ਉਹਨੇ ਆਖਿਆ ਕੋਈ ਚੱਕਰ ਨਹੀਂ ਹੈ, ਖਿੱਚ ਦਿਆਂਗੇ ਕੱਲ ਨੂੰ।
ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਦਿੱਕਤ। ਹਾਂ,
ਕੱਲ ਨੂੰ ਆਪਾਂ ਨੂੰ ਟਰੈਕਟਰ ਲਿਆਉਣੇ ਪੈਣੇ ਤਗੜੇ, ਉਹ ਖਿੱਚਣੇ ਵੀ ਆ।
ਬਸ ਸਾਨੂੰ ਕਾਲ ਆ ਜੇ ਤਾਂ ਹਵਾ ਵਾਂਗੂ ਉਡਾ ਦੇ,
ਹਵਾ ਵਾਂਗੂ ਉਡਾ ਦਿਓਗੇ। ਅਸੀਂ ਅੱਛਾ ਪ੍ਰਧਾਨ ਦੀ ਕਾਲ ਤੇ ਚੱਲਣਾ ਕੰਮ ਹੈ,
ਕਾਲ ਤੇ ਚੱਲਣਾ ਪ੍ਰਧਾਨ ਉਹਨੇ ਆਪ। ਅਸੀਂ ਕੁਛ ਨਹੀਂ ਕਰਨਾ, ਜਦੋਂ ਕਾਲ ਆ ਗਈ ਜਿਹੜੀ ਚੀਜ਼ ਕਹਦੇ ਮਰਨ ਮੁਰਨ ਨੂੰ ਪਿੱਛੇ।
ਬਾ ਖੱਚ ਖਿੱਚ ਦੇਣਾ ਮੀਟਰ। ਲਓ ਵੀ ਦੋਸਤੋ, ਵੇਖੋ ਜਨੂਨ ਤੁਸੀਂ ਫੌਜਾਂ ਦਾ, ਇਹ ਆ ਗੁਰੂ ਦੀਆਂ ਫੌਜਾਂ। ਕਿਉਂ ਜੀ?